ਹਾਂਜੀ, Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਬਈ। ਆਵਾਜ਼ ਵਗੈਰਾ ਚੈੱਕ ਕਰ ਲਓ ਇੱਕ ਵਾਰੀ, ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਹਾਂਜੀ, ਤਾਂ ਅੱਜ ਦੀ ਕਲਾਸ ਤੁਹਾਡੇ ਵਾਸਤੇ ਬੜੀ ਇੰਪੋਰਟੈਂਟ ਹੈ ਫॉर PSTET special. ਇਹਦੇ ਵਿੱਚ ਤੁਸੀਂ ਮਾਸਟਰ ਕੇਡਰ, ਲੈਕਚਰਰ ਤੇ ਤੁਸੀਂ ਜਿੰਨੇ ਪੰਜਾਬ ਦੇ ਐਗਜ਼ਾਮਸ ਹੈਗੇ ਨੇ, ਉਹਨਾਂ ਦੀ ਸਭ ਦੀ ਤਿਆਰੀ ਕਰ ਸਕਦੇ ਹੋ ਇਸ ਇੱਕ ਸਿੰਗਲ ਕਲਾਸ ਦੇ ਵਿੱਚ। ਤਾਂ ਤੁਹਾਡੇ ਵਾਸਤੇ ਬੜੀ ਬੈਨੀਫੀਸ਼ੀਅਲ ਕਲਾਸ ਹੈ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਅਸੀਂ ਅੱਜ ਕਰਾਂਗੇ ਸਾਡਾ ਮਨੀ ਬਿੱਲ, ਫਾਈਨਾਂਸ ਬਿੱਲ ਤੇ ਸੰਵਿਧਾਨ ਸੰਸ਼ੋਧਨ ਬਿੱਲ, ਜਿਹਨੂੰ ਅਸੀਂ ਕੰਸਟੀਟਿਊਸ਼ਨ ਅਮੈਂਡਮੈਂਟ ਬਿੱਲ ਦੇ ਨਾਮ ਨਾਲ ਜਾਣਦੇ ਹਾਂ। ਜਿਹੜੀ ਸਾਡੀ ਲਾਸਟ ਜਿਹੜੀ ਕਲਾਸ ਸਾਡੀ ਹੋਈ ਸੀ, ਉਹਦੇ ਵਿੱਚ ਅਸੀਂ ਕੀਤਾ ਸੀ ਸਿੰਪਲ ਬਿੱਲ, ਸਧਾਰਨ ਬਿੱਲ, ਵੀ ਸਧਾਰਨ ਬਿੱਲ ਜਿਹੜਾ ਹੈ ਸੰਸਦ ਦੇ ਵਿੱਚ ਕਿਵੇਂ ਕਾਨੂੰਨ ਬਣਦਾ ਹੈ, ਠੀਕ ਹੈ, ਉਹਦੀ ਪ੍ਰਕਿਰਿਆ ਕੀ ਹੁੰਦੀ ਹੈ, ਉਹਦੇ ਬਾਰੇ ਆਪਾਂ ਗੱਲ ਕੀਤੀ ਸੀ। ਤੁਸੀਂ ਜੇ ਉਹ ਕਲਾਸ ਸਾਡੀ ਨਹੀਂ ਦੇਖੀ ਹੈਗੀ ਤਾਂ ਪਿਛਲੀ ਕਲਾਸ ਵੀ ਤੁਸੀਂ ਦੇਖ ਸਕਦੇ ਹੋ ਬਈ, ਠੀਕ ਹੈ ਜੀ, ਕਲੀਅਰ। ਚਲੋ ਵਧੀਆ, ਅੱਗੇ ਫਿਰ। ਹਾਂਜੀ, ਫਿਰ ਇਹਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਜੀ ਸਾਡੇ ਇਹਦੇ ਬਿੱਲ ਦੇ ਬਾਰੇ। ਕਿਹੜੇ ਬਿੱਲ ਦੇ ਬਾਰੇ ਗੱਲ ਕਰਾਂਗੇ ਜੀ? Money bill, finance bill and ਸੰਵਿਧਾਨ ਸੰਸ਼ੋਧਨ ਬਿੱਲ। ਸਭ ਤੋਂ ਪਹਿਲਾਂ ਤਾਂ ਜੀ ਧੰਨ ਬਿੱਲ ਦੀ ਆਪਾਂ ਗੱਲ ਕਰਾਂਗੇ। ਨਾਮ ਕੀ ਹੈ? ਧੰਨ ਬਿੱਲ। ਤੇ ਧੰਨ ਤੁਹਾਨੂੰ ਪਤਾ ਹੀ ਕੀ ਹੈ ਬਈ, ਹਨਾ, ਪੈਸਾ, ਟਕਾ, ਹਨਾ, ਜੋ ਵੀ ਹੈ ਨਾ, ਤਾਂ ਪੈਸਾ ਟਕਾ, ਇਹਨੂੰ ਅਸੀਂ ਮਨੀ ਬਿੱਲ ਬੋਲ ਦਿੰਦੇ ਹਾਂ। ਧੰਨ ਬਿੱਲ ਦਾ ਜਿਹੜਾ ਜ਼ਿਕਰ ਕੀਤਾ ਗਿਆ, ਇਹ ਸਾਡੇ ਕੰਸਟੀਟਿਊਸ਼ਨ ਦੇ ਆਰਟੀਕਲ ਨੰਬਰ 110 ਦੇ ਵਿੱਚ ਕੀਤਾ ਜਾਂਦਾ ਹੈ। ਤੇ ਇਹ ਤੁਹਾਡੇ ਸਭ ਤੋਂ ਇੰਪੋਰਟੈਂਟ ਤਾਂ ਇਹੀ ਹੈ ਖੈਰ ਨਾ, ਵੀ ਆਰਟੀਕਲ ਨੰਬਰ ਕਿੰਨੇ ਦੇ ਦੁਆਰਾ ਇਹਦਾ ਮੈਂਸ਼ਨ ਕੀਤਾ ਗਿਆ, ਤਾਂ ਆਰਟੀਕਲ ਨੰਬਰ 110 ਦੇ ਦੁਆਰਾ ਇਹਦਾ ਮੈਂਸ਼ਨ ਜਿਹੜਾ ਉਹ ਕੀਤਾ ਗਿਆ ਬਈ, ਠੀਕ ਹੈ ਜੀ ਗੱਲ। ਚਲੋ ਅੱਛਾ, ਹੁਣ ਇਹਦੇ ਦੋ ਆਰਟੀਕਲ ਅਸੀਂ ਪੜ੍ਹਦੇ ਹੁੰਦੇ ਹਾਂ। ਪਿਛਲੇ ਵਾਰ 4161 ਦੀ ਭਰਤੀ ਦੇ ਵਿੱਚ ਵੀ ਕੁਐਸਚਨ ਆਇਆ ਸੀਗਾ। ਇੱਕ ਇਹਦੇ ਨਾਲ ਰਿਲੇਟ ਕਰਦਾ ਹੈਗਾ ਆਰਟੀਕਲ ਨੰਬਰ 109। ਹੁਣ ਜਿਹੜਾ ਆਰਟੀਕਲ ਨੰਬਰ 109 ਹੈ, 110 ਆਰਟੀਕਲ ਦੇ ਵਿੱਚ ਧਨ ਬਿੱਲ ਦੀ ਵਿਆਖਿਆ, ਵੀ ਧਨ ਬਿੱਲ ਕੀ ਹੋਵੇਗਾ, ਬਜਟ ਹੈ, ਅਸੀਂ ਸੰਚਿਤ ਨਿਧੀ ਚੋਂ ਪੈਸਾ ਕਢਾਉਣਾ ਹੈ, ਕੋਈ ਸਾਡਾ ਪੈਸੇ ਟਕੇ ਦੇ ਨਾਲ ਜੁੜਿਆ ਹੋਇਆ ਕੋਈ ਟੈਕਸ ਅਸੀਂ ਲਾਉਣੇ ਨੇ, ਉਹਨੂੰ ਹਟਾਉਣੇ ਨੇ, ਸਾਰਾ ਕੁਝ ਸਾਡੇ ਧਨ ਬਿੱਲ ਦੇ ਨਾਲ ਜੁੜ ਜਾਂਦਾ ਹੁੰਦਾ। ਤਾਂ ਆਰਟੀਕਲ ਨੰਬਰ 110 ਦੇ ਤਹਿਤ ਧਨ ਬਿੱਲ ਹੋਵੇਗਾ, ਕੀ ਹੋਵੇਗਾ, ਕਿਵੇਂ ਹੋਵੇਗਾ, ਇਹਦਾ ਵਰਣਨ ਸਾਡੇ ਆਰਟੀਕਲ 110 ਦੇ ਵਿੱਚ ਕੀਤਾ ਜਾਂਦਾ ਹੈ। ਓਕੇ, ਜਿਹੜਾ ਆਰਟੀਕਲ ਨੰਬਰ 109 ਹੈ ਬਈ, ਇਹ ਫਿਰ ਕਾਹਦੇ ਵਾਸਤੇ ਹੈ? ਇਹਦੇ ਵਿੱਚ ਹੈਗਾ ਧੰਨ ਬਿੱਲ ਦੀ ਪ੍ਰਕਿਰਿਆ। ਇਹਦੇ ਵਿੱਚ ਇਹਦੀ ਵਿਸ਼ੇਸ਼ ਪ੍ਰਕਿਰਿਆ ਦੀ ਗੱਲ ਕੀਤੀ ਗਈ ਹੈ। ਮਤਲਬ ਵੀ ਜਿਵੇਂ 107 ਆਰਟੀਕਲ ਦੇ ਵਿੱਚ ਅਸੀਂ ਪੜ੍ਹ ਕੇ ਆਏ ਸੀ ਜੀ ਸਧਾਰਨ ਬਿੱਲ ਹੈ ਸਾਡਾ, ਉਹਦੀ ਕੋਈ ਵਿਸ਼ੇਸ਼ ਪ੍ਰਕਿਰਿਆ ਨਹੀਂ ਸੀ। ਕਿਉਂ ਨਹੀਂ ਸੀ ਵਿਸ਼ੇਸ਼ ਪ੍ਰਕਿਰਿਆ ਉਹਦੀ ਬਈ? ਕਿਉਂਕਿ ਉਹਦੇ ਵਿੱਚ ਲੋਕ ਸਭਾ ਤੇ ਰਾਜ ਸਭਾ ਦੀ ਪਾਵਰ ਦੋਵਾਂ ਦੀ ਸੇਮ ਹੁੰਦੀ ਹੈ, ਠੀਕ ਹੈ, ਤੇ ਕਾਮਨ ਹੁੰਦਾ ਸਭ ਕੁਝ ਉਹਦੇ ਵਿੱਚ। ਇਹਦੇ ਵਿੱਚ ਕੁਝ ਖਾਸ ਹੁੰਦਾ। ਤਾਂ ਇਸ ਖਾਸ ਪ੍ਰਕਿਰਿਆ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ ਇਹਦੀ ਡੈਫੀਨੇਸ਼ਨ ਜਿਹੜੀ ਦਿੱਤੀ ਗਈ ਹੈ, ਉਹ ਆਰਟੀਕਲ ਨੰਬਰ 109 ਦੇ ਵਿੱਚ ਦਿੱਤੀ ਜਾਂਦੀ ਹੈ। ਇਹ PSTET level ਤੱਕ ਤੁਹਾਡੇ ਇੰਨਾ ਸਫੀਸ਼ੀਐਂਟ ਹੈ। ਤਾਂ ਯਾਦ ਰੱਖਣਾ ਵੀ ਆਰਟੀਕਲ ਨੰਬਰ 110 ਦੇ ਵਿੱਚ ਧੰਨ ਬਿੱਲ ਕੀ ਹੋਵੇਗਾ, 109 ਆਰਟੀਕਲ ਦੇ ਵਿੱਚ ਇਹਦੀ ਪ੍ਰਕਿਰਿਆ ਕੀ ਹੋਵੇਗੀ, ਵਿਸ਼ੇਸ਼ ਪ੍ਰਕਿਰਿਆ ਦੇ ਤਹਿਤ ਇਹਨੂੰ ਅਸੀਂ ਪਾਸ ਕਰਾਉਂਦੇ ਹੁੰਦੇ, ਕਿਵੇਂ ਅਸੀਂ ਪਾਸ ਕਰਾਉਂਦੇ। ਸਭ ਤੋਂ ਪਹਿਲਾਂ ਆਪਾਂ ਧੰਨ ਬਿੱਲ ਦੀਆਂ ਕੁਝ ਸਪੈਸੀਫਿਕੇਸ਼ਨਸ ਦੇਖ ਲੈਂਦੇ ਹਾਂ, ਠੀਕ ਹੈ। ਇਹਦੀਆਂ ਕੁਝ ਵਿਸ਼ੇਸ਼ਤਾਵਾਂ ਦੇਖ ਲੈਂਦੇ ਹਾਂ ਆਪਾਂ, ਜਿਹਦੇ ਤਹਿਤ ਵਿਸ਼ੇਸ਼ਤਾਵਾਂ ਦੇ ਤਹਿਤ ਸਾਡਾ ਜਿਹੜਾ ਧੰਨ ਬਿੱਲ ਹੈ, ਇਹ ਬਾਕੀ ਬਿੱਲਾਂ ਦੇ ਮੁਕਾਬਲੇ ਥੋੜਾ ਜਿਹਾ ਅਲੱਗ ਹੁੰਦਾ। ਕਿਵੇਂ ਅਲੱਗ ਹੁੰਦਾ ਬਈ? ਦੇਖੋ, ਸਭ ਤੋਂ ਪਹਿਲੀ ਇਹਦੀ ਵਿਸ਼ੇਸ਼ਤਾ ਕੀ ਹੈ ਬਈ? ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਲਿਖ ਦਿੰਦੇ ਵੀ ਵਿਸ਼ੇਸ਼ਤਾ, ਵੀ ਇਹਦੀ ਕਿਹੜੀ ਕਿਹੜੀ ਵਿਸ਼ੇਸ਼ਤਾ ਹੈਗੀ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਜੀ ਕੋਈ ਬਿੱਲ ਧੰਨ ਬਿੱਲ ਹੈ, ਧੰਨ ਬਿੱਲ ਹੈ, ਇਸ ਦਾ ਫੈਸਲਾ ਕੌਣ ਕਰੂਗਾ ਬਈ? ਇਸ ਦਾ ਫੈਸਲਾ ਕਰੂਗਾ ਲੋਕ ਸਭਾ ਸਪੀਕਰ। ਕੋਈ ਬਿੱਲ ਧੰਨ ਬਿੱਲ ਹੈ ਜਾਂ ਨਹੀਂ ਹੈ, ਇਹਦਾ ਫੈਸਲਾ ਕਰਦਾ ਲੋਕ ਸਭਾ ਦਾ ਸਪੀਕਰ। ਇਹਦਾ ਮਤਲਬ ਕੀ ਹੈ ਬਈ? ਵੀ ਲੋਕ ਸਭਾ ਦੇ ਸਪੀਕਰ ਕੋਲ ਇਹਦੀ ਪਾਵਰ ਜ਼ਿਆਦਾ ਹੈਗੀ। ਵੈਸੇ ਤਾਂ ਅਸੀਂ ਜਦੋਂ ਨਾਰਮਲੀ ਪੜ੍ਹਦੇ ਹੁੰਦੇ ਹਾਂ, ਲੋਕ ਸਭਾ ਰਾਜ ਸਭਾ ਨੂੰ ਪੜ੍ਹਦੇ ਹੁੰਦੇ ਆਪਾਂ, ਤਾਂ ਆਪਾਂ ਕੀ ਦੇਖਦੇ ਹਾਂ ਵੀ ਲੋਕ ਸਭਾ ਦੀ ਪਾਵਰ ਰਾਜ ਸਭਾ ਦੇ ਮੁਕਾਬਲੇ ਜ਼ਿਆਦਾ ਹੈ। ਬਟ ਕੱਲ੍ਹ ਦੀ ਜਿਹੜੀ ਸਾਡੀ ਕਲਾਸ ਹੋਊਗੀ, ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸੂੰਗਾ ਵੀ ਕਈ ਮਾਮਲੇ ਇਸ ਤਰ੍ਹਾਂ ਦੇ ਵੀ ਹੈਗੇ ਨੇ ਜਿਹਦੇ ਤਹਿਤ ਰਾਜ ਸਭਾ ਦੀ ਪਾਵਰ ਲੋਕ ਸਭਾ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ। ਤੁਹਾਡੇ ਬਹੁਤ ਸਾਰੇ ਐਗਜ਼ਾਮ ਦੇ ਵਿੱਚ ਅਲੱਗ-ਅਲੱਗ ਕੁਐਸਚਨ ਪੁੱਛੇ ਗਏ ਨੇ ਬਈ ਇਹ, ਠੀਕ ਹੈ। ਹਾਂ, ਤਾਂ ਲੋਕ ਸਭਾ ਸਪੀਕਰ। ਇਸ ਤੋਂ ਬਾਅਦ ਬਈ ਇਹਨੂੰ ਇਹ ਦੇਖੋ ਵਿਸ਼ੇਸ਼ ਪ੍ਰਕਿਰਿਆ ਹੈ, ਰਾਸ਼ਟਰਪਤੀ ਦੀ ਪਹਿਲਾਂ ਮਨਜ਼ੂਰੀ ਚਾਹੀਦੀ ਹੈ ਇਹਨੂੰ, ਰਾਸ਼ਟਰਪਤੀ ਦੀ ਇਹਨੂੰ ਪਹਿਲਾਂ ਮਨਜ਼ੂਰੀ ਚਾਹੀਦੀ ਹੈ ਵੀ ਭਾਈ ਇਹਨੂੰ ਰਾਸ਼ਟਰਪਤੀ ਮਨਜ਼ੂਰੀ ਪ੍ਰਦਾਨ ਕਰ ਦੇ, ਠੀਕ ਹੈ, ਤਾਂ ਇਹਨੂੰ ਰਾਸ਼ਟਰਪਤੀ ਦੀ ਮਨਜ਼ੂਰੀ ਚਾਹੀਦੀ ਹੈ। ਇਸ ਤੋਂ ਇਲਾਵਾ ਇਹਨੂੰ ਤੁਸੀਂ ਲੋਕ ਸਭਾ ਦੇ ਵਿੱਚ ਪੇਸ਼ ਕਰਨਾ ਵੀ, ਤੁਸੀਂ ਇਹਨੂੰ ਲੋਕ ਸਭਾ ਦੇ ਵਿੱਚ ਪੇਸ਼ ਕਰ ਸਕਦੇ ਹੋ, ਠੀਕ ਹੈ। ਮਤਲਬ ਇਹ ਲੋਕ ਸਭਾ ਦੇ ਵਿੱਚ ਹੀ ਪੇਸ਼ ਹੋਊਗਾ। ਤੇ ਇੱਕ ਇਹਦੀ ਵੀ ਹੋਰ ਵੀ ਵਿਸ਼ੇਸ਼ਤਾ ਵੀ ਇਹ ਮੰਤਰੀ ਦੁਆਰਾ ਹੀ ਪੇਸ਼ ਕੀਤਾ ਜਾਊਗਾ, ਕਿਉਂਕਿ ਬਈ ਧਨ ਬਿੱਲ ਹੈ, ਮਨੀ ਬਿੱਲ ਹੈ, ਤਾਂ ਪ੍ਰਾਈਵੇਟ ਬਿੱਲ ਦੇ ਤੌਰ ਤੇ ਤਾਂ ਆਉਂਦਾ ਨਹੀਂ ਹੈਗਾ, ਇਹ ਸਰਕਾਰੀ ਬਿੱਲ ਦੇ ਤੌਰ ਤੇ ਆਊਗਾ, ਠੀਕ ਹੈ। ਤਾਂ ਇਹ ਸਾਡਾ ਕੀ ਹੁੰਦਾ ਬਈ? ਵੀ ਸਾਡਾ ਧਨ ਬਿੱਲ ਹਨ ਮੰਤਰੀ ਦੁਆਰਾ ਪੇਸ਼ ਕੀਤਾ ਜਾਊਗਾ। ਇਸ ਤੋਂ ਇਲਾਵਾ ਬਈ ਇਹਦੀ ਕੀ ਸਪੈਸੀਫਿਕੇਸ਼ਨ ਹੈ? ਰਾਜ ਸਭਾ ਕਿੰਨੇ ਦਿਨ ਰੋਕ ਸਕਦੀ ਹੈ ਇਹਨੂੰ? ਰਾਜ ਸਭਾ ਇਹਨੂੰ ਸਿਰਫ 14 ਦਿਨ ਰੋਕ ਸਕਦੀ ਹੈ ਬਈ। ਰਾਜ ਸਭਾ ਇਹਨੂੰ ਸਿਰਫ 14 ਦਿਨਾਂ ਤੱਕ ਹੀ ਇਹਨੂੰ ਰੋਕ ਸਕਦੀ, 14 ਦਿਨਾਂ ਤੱਕ ਇਹ ਰੋਕ ਸਕਦੀ ਹੈ। ਇਸ ਤੋਂ ਇਲਾਵਾ ਬਈ ਵੀਟੋ ਦੀ ਆਪਾਂ ਗੱਲ ਕਰਦੇ ਹਾਂ, ਤਾਂ ਇਹਦੇ ਉੱਪਰ ਵੀਟੋ ਜਿਹੜੀ ਸ਼ਕਤੀ ਹੈ ਰਾਸ਼ਟਰਪਤੀ ਨਹੀਂ ਲਾਉਂਦਾ ਬਈ, ਰਾਸ਼ਟਰਪਤੀ ਇਹਦੇ ਉੱਪਰ ਵੀਟੋ ਨਹੀਂ ਲਾਉਂਦੇ ਹੈਗੇ। ਕਿਉਂ ਨਹੀਂ ਲਾਉਂਦੇ ਬਈ? ਕਿਉਂਕਿ ਰਾਸ਼ਟਰਪਤੀ ਇਹਦੇ ਉੱਪਰ ਪਹਿਲਾਂ ਮਨਜ਼ੂਰੀ ਦੇ ਚੁੱਕੇ ਨੇ ਬਈ, ਹਨਾ। ਤਾਂ ਇਹ ਹੈਗੀਆਂ ਸਾਡੇ ਤੁਹਾਡੇ ਮਨੀ ਬਿੱਲ ਦੀਆਂ ਕੁਝ ਵਿਸ਼ੇਸ਼ਤਾਵਾਂ, ਠੀਕ ਹੈ। ਆਰਟੀਕਲ ਨੰਬਰ 110 ਦੇ ਤਹਿਤ ਭਾਰਤ ਦਾ ਜਿਹੜਾ ਰਾਸ਼ਟਰਪਤੀ ਹੈ, ਠੀਕ ਹੈ ਜੀ, ਸੌਰੀ ਮੈਂ ਕਿਹਾ ਗਿਆ ਰਾਸ਼ਟਰਪਤੀ ਕਿਹਾ ਗਿਆ, ਕੋਈ ਬਿੱਲ ਧਨ ਬਿੱਲ ਹੈ, ਇਹਦਾ ਵਰਣਨ ਕੀਤਾ ਜਾਂਦਾ ਹੈ, ਇਹ ਭਾਰਤ ਦੇ ਲੋਕ ਸਭਾ ਦੇ ਸਪੀਕਰ ਵੱਲੋਂ ਕੀਤਾ ਜਾਂਦਾ ਹੈ।
ਕੋਈ ਬਿੱਲ ਧੰਨ ਬਿੱਲ ਹੋਵੇਗਾ, ਇਹਦਾ ਫੈਸਲਾ ਲੋਕ ਸਭਾ ਸਪੀਕਰ ਕਰ ਰਿਹਾ। ਫਿਰ ਇਹ ਬਿੱਲ ਰਾਸ਼ਟਰਪਤੀ ਮਨਜ਼ੂਰੀ ਲਈ ਜਾਂਦਾ, ਪਹਿਲੀ ਮਨਜ਼ੂਰੀ ਮਿਲ ਜਾਂਦੀ ਹੈ, ਫਿਰ ਇਹਨੂੰ ਲੋਕ ਸਭਾ ਦੇ ਪੇਸ਼ ਕੀਤਾ ਜਾਂਦਾ। ਰਾਜ ਸਭਾ ਕੋਲ ਇਸ ਸੰਬੰਧ ਵਿੱਚ ਕੋਈ ਪਾਵਰ ਹੁੰਦੀ ਨਹੀਂ ਹੈਗੀ। ਫਿਰ ਇਹ ਸਾਡਾ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਕੋਲ ਚਲਾ ਜਾਂਦਾ। ਰਾਸ਼ਟਰਪਤੀ ਇਹਦੇ ਉੱਪਰ ਕਿਸੇ ਪ੍ਰਕਾਰ ਦੀ ਵੀਟੋ ਦਾ ਇਸਤੇਮਾਲ ਨਹੀਂ ਕਰਦੇ ਹੁੰਦੇ ਬਈ। ਠੀਕ ਹੈ ਜੀ, ਗੱਲ ਕਲੀਅਰ ਹੈ? ਚਲੋ ਠੀਕ ਹੈ, ਤਾਂ ਆਪਾਂ ਹੁਣ ਧੰਨ ਬਿੱਲ ਦੀ ਕੁਝ ਵਿਸ਼ੇਸ਼ਤਾਵਾਂ ਦੀ ਗੱਲ ਕੀਤੀ। ਆਪਾਂ ਹੁਣ ਇਹਨੂੰ ਲੈ ਕੇ ਆਉਂਦੇ ਹਾਂ ਜੀ ਲੋਕ ਸਭਾ ਦੇ ਵਿੱਚ। ਕਿਸੇ ਵੀ ਬਿੱਲ ਦੇ ਤਿੰਨ ਪੜਾਅ, ਪਹਿਲਾ ਪੜਾਅ, ਦੂਸਰਾ ਪੜਾਅ ਤੇ ਤੀਸਰਾ ਪੜਾਅ। ਇਹ ਮੈਂ ਤੁਹਾਨੂੰ ਸਧਾਰਨ, ਜਦੋਂ ਆਪਾਂ ਸਧਾਰਨ ਬਿੱਲ ਕੀਤਾ ਸੀ, ਉਹਦੇ ਵਿੱਚ ਮੈਂ ਤੁਹਾਨੂੰ ਸਮਝਾ ਚੁੱਕਿਆ ਸੀ ਬਈ। ਲੋਕ ਸਭਾ ਦੇ ਵਿੱਚ ਆ ਗਿਆ ਬਿੱਲ ਇਹ, ਤਾਂ ਇਹਦਾ ਪਹਿਲਾ ਪੜਾਅ ਬੇਸਿਕ ਜਾਣਕਾਰੀ ਦੇਣੀ ਹੈ, ਬਿੱਲ ਦੇ ਬਾਰੇ ਜਾਣਕਾਰੀ ਦੇਣੀ ਹੈਗੀ। ਇਹ ਤੋਂ ਬਾਅਦ ਹਰ ਪਹਿਲੂ ਦੀ ਚਰਚਾ ਕਮੇਟੀ ਨੂੰ ਸੌਂਪ ਦਿੱਤਾ ਜਾਂਦਾ ਹੈ, ਮਤਲਬ ਇਹਦੇ ਉੱਪਰ ਵਿਸ਼ੇਸ਼ ਚਰਚਾ ਕੀਤੀ ਜਾਂਦੀ ਹੈ ਸਦਨ ਦੇ ਵਿੱਚ। ਫਿਰ ਤੀਸਰੇ ਪੜਾਅ ਦੇ ਵਿੱਚ ਇਹਦੇ ਉੱਪਰ VOTING ਕਰਵਾਈ ਜਾਂਦੀ ਹੈ। ਠੀਕ ਹੈ। ਅੱਛਾ, ਫਿਰ ਚਲਾ ਗਿਆ ਜੀ ਰਾਜ ਸਭਾ ਕੋਲੇ, ਹਾਂ। ਤਾਂ ਹੁਣ ਰਾਜ ਸਭਾ ਕੀ ਕਰੂਗੀ ਵੀ? ਕੀ ਇਹਦੇ ਉੱਪਰ ਉਹ ਸ਼ੋਧ ਕਰ ਸਕਦੀ ਹੈ? ਕੀ ਉਹ ਕੋਈ ਸਿਫਾਰਿਸ਼ ਕਰ ਸਕਦੀ ਹੈ? ਸਿਫਾਰਿਸ਼ ਤਾਂ ਕਰ ਸਕਦੀ ਹੈ, ਪਰ ਸ਼ੋਧ ਨਹੀਂ ਕਰ ਸਕਦੀ। ਹਾਂ, ਜੇ ਲੋਕ ਸਭਾ ਕਹੇ ਫਿਰ ਸ਼ੋਧ ਕਰ ਸਕਦੀ ਹੈ। ਜੇ ਰਾਜ ਸਭਾ ਸਿਫਾਰਿਸ਼ ਕਰਦੀ ਹੈ, ਸਿਫਾਰਿਸ਼ ਨੂੰ ਮੰਨਣਾ ਨਹੀਂ ਮੰਨਣਾ ਇਹ ਲੋਕ ਸਭਾ ਦੀ ਮਰਜ਼ੀ ਹੁੰਦੀ ਹੈ। 14 ਦਿਨਾਂ ਤੱਕ ਇਹਨੂੰ ਆਪਣੇ ਕੋਲ ਰੱਖਦੀ ਹੈ ਇਹ। 14 ਦਿਨਾਂ ਤੱਕ ਜੇ ਇਹਨੂੰ ਪਾਸ ਕਰ ਦਿੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਇਹ ਆਟੋਮੈਟਿਕ ਹੀ ਹੋ ਜਾਂਦਾ ਬਈ, ਪਾਸ ਹੋ ਜਾਂਦਾ। ਇਸ ਤੋਂ ਬਾਅਦ ਫਿਰ ਇਹ ਚਲਾ ਜਾਂਦਾ ਬਿੱਲ ਭਾਰਤ ਦੇ ਪ੍ਰੈਜ਼ੀਡੈਂਟ ਕੋਲੇ। ਪ੍ਰੈਜ਼ੀਡੈਂਟ ਆਰਟੀਕਲ ਨੰਬਰ 111 ਦੀ ਵਰਤੋਂ ਕਰਦੇ ਹੋਏ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੰਦੇ ਨੇ, ਤਾਂ ਇਹ ਬਿੱਲ ਕੀ ਹੋ ਜਾਂਦਾ? ਪਾਸ ਹੋ ਜਾਂਦਾ, ਇੰਪਲੀਮੈਂਟ ਹੋ ਜਾਂਦਾ ਹੁੰਦਾ। ਠੀਕ ਹੈ ਵੀ, ਓਕੇ। ਚਲੋ, ਕੋਈ ਵੀਟੋ ਦਾ ਇਸਤੇਮਾਲ ਨਹੀਂ ਕਰਦੇ ਇਹਦੇ ਉੱਪਰ। ਠੀਕ ਹੈ। ਤਾਂ ਇਹ ਸੀ ਸਿੰਪਲ ਤੁਹਾਡਾ ਜਿਹੜਾ ਮਨੀ ਬਿੱਲ, ਵੈਰੀ ਇੰਪੋਰਟੈਂਟ ਹੈ, ਪਰ ਤੁਹਾਡੇ ਐਗਜ਼ਾਮ ਪੁਆਇੰਟ ਆਫ View ਦੇ ਨਾਲ PSTET level ਤੱਕ ਇੰਨਾ ਹੀ ਤੁਹਾਡੇ ਵਾਸਤੇ ਸਫੀਸ਼ੀਐਂਟ ਹੈ। ਹੁੰਦਾ ਤੇ ਕਾਫੀ ਡੂੰਘਾਈ ਦੇ ਵਿੱਚ ਵੈਸੇ, ਪਰ ਆਪਾਂ ਨੂੰ ਲੈਕਚਰਰ ਤੇ ਮਾਸਟਰ ਕੇਡਰ 'ਚ ਕਰਦੇ ਹੁੰਦੇ ਆ। ਪਰ ਆਪਾਂ ਚਲੋ ਕੋਈ ਨਹੀਂ, ਆਪਾਂ ਜਦੋਂ Lecturer ਮਾਸਟਰ ਕੇਡਰ ਕੀਤਾ ਤਾਂ ਆਪਾਂ ਫਿਰ ਕਰਾਂਗੇ ਇਸ ਬਾਰੇ ਗੱਲ। ਠੀਕ ਹੈ ਜੀ। ਚਲੋ, ਇਹ ਸੀ ਤੁਹਾਡਾ ਬਈ ਮਨੀ ਬਿੱਲ। ਹੁਣ ਆਪਾਂ ਗੱਲ ਕਰਦੇ ਹਾਂ ਵਿੱਤੀ ਬਿੱਲ ਦੀ। ਵਿੱਤੀ ਬਿੱਲ, ਇਹਦਾ ਜ਼ਿਕਰ ਸਧਾਰਨ ਤੌਰ ਤੇ ਕੀਤਾ ਜਾਂਦਾ ਆਰਟੀਕਲ 117 ਦੇ ਦੁਆਰਾ ਬਈ, ਪਰ ਇਹਨੂੰ ਅਸੀਂ 117(1 ਤੇ 117(3 ਦੇ ਤਹਿਤ ਪੜ੍ਹਦੇ ਹੁੰਦੇ ਆ। ਇਹਦੇ ਵਿੱਚ ਸੰਚਿਤ ਨਿਧੀ ਦੇ ਨਾਲ ਕੰਸੋਲੀਡੇਟਡ ਜਿਹੜਾ ਫੰਡ ਹੈ ਵੀ, ਉਹ ਜੋ ਪੈਸਾ ਕਢਾਉਣਾ ਹੈ ਨਾ, ਉਹਦੇ ਨਾਲ ਜੁੜਿਆ ਹੁੰਦਾ ਇਹ। ਤੇ ਜਿਹੜਾ ਆਰਟੀਕਲ 117(1 ਹੈ, ਇਹ ਸਾਡਾ ਧਨ ਬਿੱਲ ਦੀ ਤਰ੍ਹਾਂ ਹੀ ਹੁੰਦਾ ਹੈ, ਇਹ ਧਨ ਬਿੱਲ ਦੀ ਤਰ੍ਹਾਂ ਹੀ ਹੁੰਦਾ ਬਈ। ਠੀਕ ਹੈ। ਹੁਣ ਜਿਹੜਾ ਸਾਡਾ ਫਾਈਨਾਂਸ ਬਿੱਲ ਹੈ, ਜਿਹੜਾ ਸਾਡਾ ਵਿੱਤੀ ਬਿੱਲ ਹੈ, ਇਹਦਾ ਕੀ ਫਰਕ ਹੈ? ਇਹਦੇ ਵਿੱਚ ਤੁਹਾਨੂੰ ਵਿਸ਼ੇਸ਼ਤਾਵਾਂ ਮਿਲਣਗੀਆਂ ਸਧਾਰਨ ਬਿੱਲ ਦੀਆਂ ਵੀ, ਤੁਹਾਨੂੰ ਵਿਸ਼ੇਸ਼ਤਾਵਾਂ ਮਿਲਣਗੀਆਂ ਮਨੀ ਬਿੱਲ ਦੀਆਂ ਵੀ। ਮਤਲਬ ਸਧਾਰਨ ਬਿੱਲ ਤੇ ਮਨੀ ਬਿੱਲ ਦਾ ਇਹ ਮਿਕਸ ਹੈਗਾ ਦੋਨਾਂ ਦਾ। ਦੋ ਗੱਲਾਂ ਇਹਦੀਆਂ ਮਿਲਦੀਆਂ ਨੇਗੀਆਂ ਮਨੀ ਬਿੱਲ ਦੀ ਤਰ੍ਹਾਂ, ਬਾਕੀ ਇਹਦੀਆਂ ਮਿਲਦੀਆਂ ਨੇਗੀਆਂ ਕਿਹਦੀ ਤਰ੍ਹਾਂ? ਸਧਾਰਨ ਬਿੱਲ ਦੀ ਤਰ੍ਹਾਂ, ਠੀਕ ਹੈ। ਤਾਂ ਇਹਦੀਆਂ ਧੰਨ ਬਿੱਲ ਵਰਗਾ ਕਿਵੇਂ ਆ ਬਈ ਇਹ? ਧੰਨ ਬਿੱਲ ਵਰਗਾ ਕਿਵੇਂ ਇਹ? ਕੋਈ ਬੰਦਾ ਆਪਣੀ ਬੇਬੇ ਵਰਗਾ ਹੁੰਦਾ, ਕੋਈ ਬੰਦਾ ਆਪਣੀ ਬਾਪੂ ਵਰਗਾ ਹੁੰਦਾ, ਕੋਈ ਬੰਦਾ ਬੇਬੇ ਬਾਪੂ ਦੋਨਾਂ ਵਰਗਾ ਹੀ ਹੁੰਦਾ ਨਾ। ਤਾਂ ਇਹ ਦੋਨਾਂ ਵਰਗਾ ਹੀ ਹੈ ਬਈ ਬੰਦਾ ਇਹ, ਹੈ ਨਾ, ਖਾਸ ਬੰਦਾ ਇਹ ਕੁੱਲ ਮਿਲਾ ਕੇ। ਧੰਨ ਬਿੱਲ ਵਰਗਾ ਕਿਵੇਂ ਆ ਬਈ? ਇੱਕ ਤਾਂ ਜੀ ਰਾਸ਼ਟਰਪਤੀ ਦੀ ਪਹਿਲਾਂ ਮਨਜ਼ੂਰੀ, ਰਾਸ਼ਟਰਪਤੀ ਦੀ ਨੂੰ ਪਹਿਲਾਂ ਮਨਜ਼ੂਰੀ ਚਾਹੀਦੀ ਹੈ, ਤੇ ਦੂਸਰਾ ਇਹਦੇ ਵਿੱਚ ਕੀ ਹੈ ਬਈ? ਇਹ ਲੋਕ ਸਭਾ ਦੇ ਵਿੱਚ ਹੀ ਪੇਸ਼ ਹੋਊਗਾ, ਇਹ ਲੋਕ ਸਭਾ ਦੇ ਵਿੱਚ ਹੀ ਇਹ ਪੇਸ਼ ਹੋਊਗਾ। ਇਹ ਆਹ ਦੋ ਗੱਲਾਂ ਜਿਹੜੀਆਂ ਨੇਗੀਆਂ, ਇਹ ਤਾਂ ਹੈਗੀਆਂ ਨੇ ਮਨੀ ਬਿੱਲ ਵਰਗੀਆਂ, ਬਾਕੀ ਸਾਰਾ ਕੁਝ ਇਹਦਾ ਕਿਹਦੇ ਵਰਗਾ ਹੈ ਬਈ? ਉਹ ਸਾਰਾ ਕੁਝ ਹੈਗਾ ਸਧਾਰਨ ਬਿੱਲ ਦੀ ਤਰ੍ਹਾਂ ਹੀ, ਠੀਕ ਹੈ ਜੀ। ਬਾਕੀ ਸਾਰਾ ਕੁਝ ਇਹਦਾ ਸਧਾਰਨ ਬਿੱਲ ਦੀ ਤਰ੍ਹਾਂ ਹੀ ਹੈਗਾ ਇਹਦਾ, ਹਨਾ। ਹੁਣ ਜਿਵੇਂ ਸਧਾਰਨ ਬਿੱਲ ਦੀ ਤਰ੍ਹਾਂ ਕੀ ਹੈ ਬਈ? ਇਹਦਾ ਮਤਲਬ ਰਾਜ ਸਭਾ ਕੋਲ ਵੀ ਇਸ ਬਿੱਲ ਨੂੰ ਰੋਕਣ ਦੀ ਪਾਵਰ ਹੈਗੀ ਹੈ। ਜੇ ਰਾਜ ਸਭਾ ਕੋਲ ਰੋਕਣ ਦੀ ਪਾਵਰ ਹੈਗੀ ਹੈ ਤਾਂ ਫਿਰ ਡਿਸ਼ਮ ਡਿਸ਼ਮ ਵੀ ਹੋਊਗਾ ਬਈ, ਲੜਾਈ ਮੁੱਕੀ ਸਭ ਕੁਝ ਚੱਲੂਗਾ ਨਾ, ਘਸੁੰਨ ਚੱਲਣਗੇ, ਫਿਰ ਤੁਹਾਨੂੰ ਪਤਾ ਹੀ ਹੈ ਚੱਲਦੇ ਵੀ ਹੁੰਦੇ ਨੇ ਘਸੁੰਨ ਨਾ, ਹਨਾ, ਵਿਵਾਦ ਹੋ ਜਾਂਦਾ ਹੈਗਾ ਨਾ। ਤਾਂ ਜੇ ਇਹੋ ਜਿਹਾ ਕੰਮ ਹੋਇਆ ਤਾਂ ਫਿਰ ਰਾਸ਼ਟਰਪਤੀ ਭੱਜੇ ਭੱਜੇ ਆਉਣਗੇ, ਤਾਂ ਉਹ ਕਹਿਣਗੇ ਭਾਈ ਵੀ ਲੜਨਾ ਨਹੀਂ ਹੈਗਾ ਬੱਚਿਓ, ਮੈਂ ਤੁਹਾਡਾ ਕੀ ਬਣਾ ਦਿੰਦਾ, ਇੱਕ ਸਾਂਝਾ ਸੈਸ਼ਨ ਬੁਲਾ ਦਿੰਦਾ। ਤਾਂ ਆਰਟੀਕਲ ਨੰਬਰ 108 ਦੀ ਵਰਤੋਂ ਕਰਦੇ ਹੋਏ ਭਾਰਤ ਦਾ ਰਾਸ਼ਟਰਪਤੀ ਸੈਸ਼ਨ ਬੁਲਾ ਦਿੰਦਾ ਵੀ, ਉਹ ਸੈਸ਼ਨ ਦੀ ਪ੍ਰਧਾਨਗੀ ਲੋਕ ਸਭਾ ਦਾ ਸਪੀਕਰ ਕਰ ਦਿੰਦਾ। ਠੀਕ ਹੈ ਜੀ। ਤਾਂ ਇਹ ਆਪਾਂ ਗੱਲ ਇਹਦੇ ਵਿੱਚ ਕੀਤੀ ਸੀ, ਠੀਕ ਹੈ। ਓਕੇ, ਜੁਆਇੰਟ ਸੈਸ਼ਨ ਦੇ ਉੱਪਰ ਬੁਲਾਇਆ ਜਾ ਸਕਦਾ ਹੈਗਾ। ਤੇ ਹੋਰ ਇਹਦੀ ਕੀ ਵਿਸ਼ੇਸ਼ਤਾ ਬਈ? ਇਹਦੇ ਉੱਪਰ ਵੀਟੋ ਦਾ ਇਸਤੇਮਾਲ ਵੀ ਕੀਤਾ ਜਾ ਸਕਦਾ ਹੈ, ਵੀਟੋ ਵੀ ਇਹਦੇ ਉੱਪਰ ਲਾਈ ਜਾ ਸਕਦੀ, ਭਾਰਤ ਦੇ ਰਾਸ਼ਟਰਪਤੀ ਦੇ ਉੱਪਰ ਵੀਟੋ ਦਾ ਇਸਤੇਮਾਲ ਵੀ ਕਰ ਸਕਦੇ ਨੇ, ਠੀਕ ਹੈ। ਤਾਂ ਬਾਕੀ ਸਿਰਫ ਦੋ ਗੱਲਾਂ ਇਹਦੀਆਂ ਮਨੀ ਬਿੱਲ ਵਰਗੀਆਂ ਨੇਗੀਆਂ, ਬਾਕੀ ਸਾਰੀਆਂ ਗੱਲਾਂ ਹੈਗੀਆਂ ਨੇਗੀਆਂ ਸਧਾਰਨ ਬਿੱਲ ਦੀ ਤਰ੍ਹਾਂ ਹੀ, ਠੀਕ ਹੈ ਜੀ। ਤਾਂ ਇਹ ਇਹਦੀ ਵਿਸ਼ੇਸ਼ਤਾ ਵੀ। ਹੁਣ ਮੰਨ ਲਓ ਤੁਹਾਨੂੰ ਪੇਪਰ 'ਚ ਕੁਐਸਚਨ ਪੁੱਛ ਲਿਆ ਵੀ ਭਾਈ ਦੱਸੋ ਇਹਨਾਂ ਵਿੱਚੋਂ ਕਿਹੜੇ ਬਿੱਲ ਦੇ ਉੱਪਰ ਜੁਆਇੰਟ ਸੈਸ਼ਨ ਬੁਲਾਇਆ ਜਾ ਸਕਦਾ ਹੈ, ਤਾਂ ਤੁਸੀਂ ਦੱਸ ਦੋਗੇ ਕਿਹੜੇ ਕਿਹੜੇ ਬਿੱਲ ਨੂੰ ਸਿਰਫ ਲੋਕ ਸਭਾ 'ਚ ਪੇਸ਼ ਕੀਤਾ ਜਾਂਦਾ ਹੈ। ਤਾਂ ਵਿੱਤੀ ਬਿੱਲ ਵੀ ਹੈਗਾ ਬਈ ਤੇ ਉਹ ਮਨੀ ਬਿੱਲ ਵੀ ਹੈਗਾ, ਜੁਆਇੰਟ ਸੈਸ਼ਨ ਵਾਲਾ ਸਾਡਾ ਸਧਾਰਨ ਬਿੱਲ ਵੀ ਹੈਗਾ ਤੇ ਉਹ ਵਿੱਤੀ ਬਿੱਲ ਵੀ ਹੈਗਾ, ਤਾਂ ਸਭ ਕੁਝ ਇਹਦੇ ਉੱਪਰ ਹੈ ਨਾ, ਠੀਕ ਹੈ, ਇੰਪੋਰਟੈਂਟ ਤੁਹਾਡੇ ਵਾਸਤੇ। ਚਲੋ ਅੱਛਾ ਜੀ, ਇਹ ਤੋਂ ਬਾਅਦ ਕੀ ਹੈ ਬਈ? ਇਹ ਤੋਂ ਬਾਅਦ ਹੈਗਾ ਸਾਡਾ ਸੰਵਿਧਾਨ ਸੰਸ਼ੋਧਨ ਬਿੱਲ। ਸੰਵਿਧਾਨ ਸੰਸ਼ੋਧਨ ਕੀ ਹੁੰਦਾ ਬਈ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਵੇ ਸੰਵਿਧਾਨ ਸੰਸ਼ੋਧਨ ਹੁੰਦਾ ਕੀ ਹੈ। ਸਾਡਾ ਸੰਵਿਧਾਨ ਦੁਨੀਆ ਦਾ ਮਹਾਨ ਸੰਵਿਧਾਨ, ਇਹ ਸੰਵਿਧਾਨ ਸਾਡਾ ਇੱਕ ਪੁਸਤਕ ਹੈ, ਇੱਕ ਪੁਸਤਕ ਦੇ ਰੂਪ ਦੇ ਵਿੱਚ ਹੈ, ਕੰਸਟੀਟਿਊਸ਼ਨ ਆਫ ਇੰਡੀਆ। ਇਹ ਸਾਡਾ ਸੰਵਿਧਾਨ ਇੱਕ ਕੰਸਟੀਟਿਊਸ਼ਨ ਜਿਹੜਾ ਹੈਗਾ ਸਾਡਾ ਇੱਕ ਪੁਸਤਕ ਦੇ ਰੂਪ ਦੇ ਵਿੱਚ ਹੈ।
ਹੁਣ ਜੇ ਇਸ ਪੁਸਤਕ ਦੇ ਵਿੱਚ ਤੁਸੀਂ ਕੋਈ ਨਵੀਂ ਲਾਈਨ ਐਡ ਕਰਨੀ ਹੈ ਜਾਂ ਤੁਸੀਂ ਕੋਈ ਲਾਈਨ ਰਿਮੂਵ ਕਰਨੀ ਹੈ, ਜੇ ਐਡ ਕਰਨੀ ਹੈ ਤਾਂ ਵੀ, ਜੇ ਰਿਮੂਵ ਕਰਨੀ ਹੈ ਤਾਂ ਵੀ, ਇਹ ਕੀ ਮੰਨੀ ਜਾਊਗੀ ਬਈ? ਇਹ ਮੰਨੀ ਜਾਊਗੀ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਸੋਧ। ਤੇ ਸਧਾਰਨ ਤੌਰ ਤੇ ਅਸੀਂ ਸਾਡੇ ਸੰਵਿਧਾਨ ਦੇ ਵਿੱਚ ਜਿਹੜੀ ਅਮੈਂਡਮੈਂਟ ਕਰਦੇ ਹੁੰਦੇ ਆ, ਇਹ ਆਰਟੀਕਲ ਨੰਬਰ 368 ਦੇ ਦੁਆਰਾ ਕਰਦੇ ਆ। ਇਹ 368 ਆਰਟੀਕਲ ਦੇ ਦੁਆਰਾ ਕੀਤੀ ਜਾਂਦੀ ਹੈ ਅਮੈਂਡਮੈਂਟ ਬਈ, ਹੈ ਨਾ? ਅੱਛਾ, ਤੇ ਇਹ ਕਨਸੈਪਟ ਆਪਾਂ ਕਿੱਥੋਂ ਲੈ ਚੁੱਕੇ ਆਂਗੇ? ਇਹ ਕਨਸੈਪਟ ਅਸੀਂ ਲੈ ਚੁੱਕੇ ਆਂ ਦੱਖਣੀ ਅਫਰੀਕਾ ਦੇ ਕਨਸਟੀਟਿਊਸ਼ਨ ਤੋਂ ਬਈ। ਦੱਖਣੀ ਅਫਰੀਕਾ ਦੇ ਕਨਸਟੀਟਿਊਸ਼ਨ ਤੋਂ ਅਸੀਂ ਉਧਾਰ ਲਿਆ। ਮਤਲਬ ਜਿਵੇਂ ਦੱਖਣੀ ਅਫਰੀਕਾ ਦੇ ਸੰਵਿਧਾਨ ਦੇ ਵਿੱਚ ਸੋਧ ਕੀਤੀ ਜਾਂਦੀ ਹੈ, ਉਵੇਂ ਸਾਡੇ ਸੰਵਿਧਾਨ ਦੇ ਵਿੱਚ ਸੋਧ ਕੀਤੀ ਜਾਂਦੀ ਹੈ। ਤਾਂ ਆਪਾਂ ਕਿੱਥੋਂ ਲੈ ਲਿਆ ਵੀ ਇਹ? ਇਹ ਦੱਖਣੀ ਅਫਰੀਕਾ ਤੋਂ ਲੈ ਲਿਆ ਉਧਾਰ ਆਪਾਂ। ਇੰਪੋਰਟੈਂਟ ਤੁਹਾਡੇ ਵਾਸਤੇ ਹੈ ਨਾ, ਠੀਕ ਹੈ ਬਈ। ਚਲੋ ਅੱਛਾ, ਹੁਣ ਇਹ ਨਹੀਂ ਹੈਗਾ ਵੀ ਸਾਡੇ ਸੰਵਿਧਾਨ ਦੇ ਵਿੱਚ ਜਿਹੜੀ ਅਮੈਂਡਮੈਂਟ ਕੀਤੀ ਜਾਂਦੀ ਹੈ, ਇਹ ਆਰਟੀਕਲ 368 ਦੇ ਦੁਆਰਾ ਹੀ ਕੀਤੀ ਜਾਂਦੀ ਇਕੱਲੀ। ਇਹ ਨਹੀਂ ਹੈਗਾ ਵੀ ਜੇ ਅਮੈਂਡਮੈਂਟ ਕਰਨੀ ਹੈ ਤਾਂ ਉਹ 368 ਦੇ ਦੁਆਰਾ ਹੀ ਕੀਤੀ ਜਾਊਗੀ। ਅਮੈਂਡਮੈਂਟ ਦੇ ਤਰੀਕੇ ਹੋਰ ਵੀ ਹੈਗੇ ਨੇ। ਜਿਵੇਂ ਪਹਿਲਾਂ ਆਪਾਂ ਗੱਲ ਕਰੀ ਹੋਈ ਹੈ ਬਈ, ਕੀ ਗੱਲ ਕਰੀ ਆਪਾਂ? ਤੁਸੀਂ ਦੇਖੋ, ਯਾਦ ਕਰੋ ਮਾੜਾ ਜਿਹਾ ਆਰਟੀਕਲ ਨੰਬਰ 2 ਨੂੰ, ਤੁਸੀਂ ਯਾਦ ਕਰੋ ਆਰਟੀਕਲ ਨੰਬਰ 3 ਨੂੰ, ਹਨਾ? ਜਿਵੇਂ ਜਦੋਂ ਸਮੁੰਦਰ ਨੂੰ ਪਾਰ ਕਰਨਾ ਹੁੰਦਾ ਨਾ, ਜਦੋਂ ਸੀਤਾ ਦੀ ਖੋਜ ਚੱਲ ਰਹੀ ਹੁੰਦੀ ਹੈ ਤੇ ਕਹਿੰਦੇ ਵੀ ਕੌਣ ਸਮੁੰਦਰ ਲੰਘ ਕੇ ਜਾਊਗਾ, ਤਾਂ ਕਹਿੰਦੇ ਇੱਕੋ ਹੀ ਬੰਦਾ ਹੈ, ਹਨੂਮਾਨ, ਜਿਹੜਾ ਸਮੁੰਦਰ ਨੂੰ ਲੰਘ ਸਕਦਾ ਬਈ, ਠੀਕ ਹੈ, ਜਾਂ ਉਹਨੂੰ ਪਾਰ ਕਰ ਸਕਦਾ ਹੈਗਾ। ਤਾਂ ਫਿਰ ਉਦੋਂ ਨਾ ਹਨੂਮਾਨ ਦੀਆਂ ਸ਼ਕਤੀਆਂ ਨੂੰ ਜਗਾਇਆ ਜਾਂਦਾ ਹੈ, ਹਨਾ, ਵੀ ਭਾਈ ਹਨੂਮਾਨ, ਤੇਰੇ ਕੋਲ ਸ਼ਕਤੀਆਂ ਬਹੁਤ ਨੇਗੀਆਂ। ਤਾਂ ਉਹ ਜਾਣ ਤੋਂ ਇਨਕਾਰ ਕਰਦੇ ਨੇ ਕਿ ਜਾਂਦਾ ਇੱਕ ਵਾਰੀ ਫਿਰ ਉਹਨੂੰ ਸ਼ਕਤੀਆਂ ਬੋਲ ਬੋਲ ਕੇ, ਬੋਲ ਬੋਲ ਕੇ, ਮੱਥਾ ਮੁੱਥਾ ਮਾਰ ਕੇ ਉਹਨੂੰ ਜਗਾਇਆ ਜਾਂਦਾ, ਫਿਰ ਉਹਦੀਆਂ ਸ਼ਕਤੀਆਂ ਇੱਕਦਮ ਜਾਗ ਜਾਂਦੀਆਂ ਨੇ। ਤਾਂ ਇਸ ਪ੍ਰਕਾਰ ਮੈਂ ਤੁਹਾਨੂੰ ਭਾਈ, ਤੁਸੀਂ ਸਾਰੇ ਹਨੂਮਾਨ ਹੀ ਹੋ, ਮੈਂ ਤੁਹਾਡੀ ਸ਼ਕਤੀਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ। ਭਾਈ ਤੁਸੀਂ ਪੜ੍ਹਿਆ ਹੋਇਆ ਹੈ, ਆਪਣੀ ਸ਼ਕਤੀਆਂ ਨੂੰ ਯਾਦ ਕਰੋ ਕਿ ਆਰਟੀਕਲ ਨੰਬਰ 2, ਆਰਟੀਕਲ ਨੰਬਰ 3 ਤੁਸੀਂ ਪੜ੍ਹਿਆ ਹੋਇਆ ਹੈ, ਠੀਕ ਹੈ, ਪਰ ਤੁਸੀਂ ਨਹੀਂ ਯਾਦ ਕਰ ਰਹੇ ਆਪਣੀ ਸ਼ਕਤੀਆਂ ਨੂੰ ਵੀ, ਭੁੱਲੇ ਪਏ ਹੋ ਨਾ। ਤਾਂ ਆਰਟੀਕਲ ਨੰਬਰ 2 ਸਾਡਾ ਕੀ ਕਹਿੰਦਾ ਵੀ ਜੇ ਕਿਸੇ ਨਵੇਂ ਰਾਜ ਨੂੰ ਭਾਰਤ 'ਚ ਸ਼ਾਮਲ ਕਰਨਾ ਹੈ, ਨਵੇਂ ਰਾਜ ਨੂੰ, ਠੀਕ ਹੈ, ਉਹਦੇ ਵਿੱਚ ਆਰਟੀਕਲ 2 ਦਾ, ਜੇ ਬਣੇ ਹੋਏ ਰਾਜ ਦੇ ਵਿੱਚੋਂ ਕੋਈ ਨਵਾਂ ਰਾਜ ਬਣਾਉਣਾ ਹੈ ਤਾਂ ਆਰਟੀਕਲ ਨੰਬਰ 3 ਦਾ ਇਸਤੇਮਾਲ ਕਰਦੇ ਹਾਂ ਅਸੀਂ। ਫਿਰ ਅਸੀਂ ਆਰਟੀਕਲ ਨੰਬਰ 4 ਵੀ ਪੜ੍ਹਦੇ ਹੁੰਦੇ ਹਾਂ। ਆਰਟੀਕਲ ਨੰਬਰ 4 ਕੀ ਪੜ੍ਹਦੇ ਹਾਂ ਅਸੀਂ? ਆਰਟੀਕਲ ਨੰਬਰ 4 ਪੜ੍ਹਦੇ ਹਾਂ ਵੀ ਜਦੋਂ ਆਰਟੀਕਲ 2 ਤੇ 3 ਦਾ ਇਸਤੇਮਾਲ ਕੀਤਾ ਜਾਊਗਾ ਤਾਂ ਆਰਟੀਕਲ ਨੰਬਰ 4 ਦੇ ਅਨੁਸਾਰ ਇਹਨੂੰ ਅਸੀਂ ਆਰਟੀਕਲ ਨੰਬਰ 368 ਦੇ ਤਹਿਤ ਸੰਵਿਧਾਨ ਸੰਸ਼ੋਧਨ ਫਿਰ ਨਹੀਂ ਮੰਨਦੇ ਹੈਗੇ ਬਈ, ਠੀਕ ਹੈ। ਜਾਗੀ ਸ਼ਕਤੀ, ਚਲੋ ਜੇ ਟਾਈਮ ਨਾਲ ਜਾਗ ਜੇ ਤਾਂ ਚੰਗੀ ਗੱਲ ਹੈ, ਨਹੀਂ ਤਾਂ ਫਿਰ ਨੁਕਸਾਨ, ਫਿਰ ਤਾਂ ਸਮੁੰਦਰ 'ਚ ਡੁੱਬ ਜਾਓਗੇ ਫਿਰ, ਠੀਕ ਹੈ, ਕਿਤੇ ਉਹੀ ਗੱਲ ਹਨਾ। ਇਸ ਕਰਕੇ ਆਪਣੀ ਸ਼ਕਤੀਆਂ ਨੂੰ ਪਹਿਲਾਂ ਜਗਾ ਕੇ ਰੱਖੋ ਬਈ, ਹਨਾ। ਓਕੇ, ਚਲੋ, ਤਾਂ ਇਹਨੂੰ ਆਰਟੀਕਲ ਨੰਬਰ 4 ਦੇ ਅਨੁਸਾਰ 368 ਦੇ ਦੁਆਰਾ ਅਮੈਂਡਮੈਂਟ ਨਹੀਂ ਮੰਨਿਆ ਜਾਂਦਾ ਹੁੰਦਾ। ਤਾਂ ਆਰਟੀਕਲ ਨੰਬਰ 368 ਦੇ ਵਿੱਚ ਸਾਡੇ ਬਈ ਕੰਸਟੀਟਿਊਸ਼ਨ ਅਮੈਂਡਮੈਂਟ ਦੀ ਗੱਲ ਕੀਤੀ ਜਾਂਦੀ ਹੈ, ਸੰਵਿਧਾਨ ਸੰਸ਼ੋਧਨ ਦੀ ਗੱਲ ਜਿਹੜੀ ਉਹ ਕੀਤੀ ਜਾਂਦੀ ਹੁੰਦੀ ਹੈ, ਠੀਕ ਹੈ। ਅੱਛਾ, ਹੁਣ ਜਿਹੜਾ ਸੰਵਿਧਾਨ ਸੰਸ਼ੋਧਨ ਹੈ ਬਈ, ਇਹ ਵੀ ਤਿੰਨ ਪ੍ਰਕਾਰ ਦਾ ਹੁੰਦਾ ਹੈ। ਜਿਹੜਾ ਸਾਡਾ ਸੰਵਿਧਾਨ ਸੰਸ਼ੋਧਨ ਹੈ ਨਾ, ਇਹ ਵੀ ਤਿੰਨ ਪ੍ਰਕਾਰ ਨਾਲ ਕੀਤਾ ਜਾਂਦਾ ਹੈ। ਕਿਵੇਂ ਬਈ? ਪਹਿਲਾ ਹੈਗਾ ਸਧਾਰਨ ਬਹੁਮਤ ਦੁਆਰਾ, ਸਧਾਰਨ ਬਹੁਮਤ। ਦੂਸਰਾ ਹੈਗਾ ਜੀ ਸਾਡਾ ਵਿਸ਼ੇਸ਼ ਬਹੁਮਤ। ਤੀਸਰਾ ਹੈਗਾ ਜੀ ਸਾਡਾ ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ। ਠੀਕ ਹੈ ਜੀ, ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ। ਤੇ ਤਿੰਨ ਤਰੀਕੇ ਦੇ ਨਾਲ ਬਹੁਮਤ ਜਿਹੜਾ ਕੀਤਾ ਜਾ, ਸਿੰਪਲ ਹੈ, ਸਧਾਰਨ ਬਹੁਮਤ ਹੈ, ਵਿਸ਼ੇਸ਼ ਬਹੁਮਤ ਹੈ, ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ ਹੈ ਬਈ। ਠੀਕ ਹੈ। ਅੱਛਾ, ਹੁਣ ਦੇਖੋ ਜਿਹੜਾ ਸਧਾਰਨ ਬਹੁਮਤ ਹੈ ਵੀ ਇਹਦਾ ਕੀ ਮਤਲਬ ਹੋਇਆ, ਹਨਾ? ਇਹ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਵੇ ਵੀ ਜਿਹੜਾ ਸਾਡਾ ਸੈਸ਼ਨ ਹੈ ਨਾ ਸੰਸਦ ਦਾ, ਇਹ ਕਿੰਨੇ ਬੰਦੇ ਹਾਜ਼ਰ ਨੇ ਤਾਂ ਬੁਲਾਇਆ ਜਾਂਦਾ ਵੀ। ਜਿਵੇਂ ਹੁਣ 550 ਦੀ ਸੰਖਿਆ ਹੈ ਤਾਂ ਲੋਕ ਸਭਾ 'ਚ 55 ਬੰਦੇ ਆਏ ਨੇ, ਇਹ ਨਹੀਂ ਵੀ ਦੋ ਬੰਦੇ ਬੈਠੇ ਨੇ ਆ ਕੇ ਚਲੋ ਜੀ ਕਾਰਵਾਈ ਸ਼ੁਰੂ। ਰਾਜ ਸਭਾ ਦੇ ਵਿੱਚ 250 ਦੀ ਸੰਖਿਆ ਹੈ ਤਾਂ 250 ਦਾ 25, ਜੇ 25 ਬੰਦੇ ਆਏ ਨੇ ਤਾਂ ਕਾਰਵਾਈ ਚੱਲ ਪੈਂਦੀ ਹੈ, ਹਨਾ। ਕੁਝ ਟੌਪਿਕ ਸਾਡੇ ਸੰਵਿਧਾਨ ਦੇ ਵਿੱਚ ਇਹੋ ਜਿਹੇ ਹੈਗੇ ਨੇ ਜਿਹੜੇ ਸਧਾਰਨ ਬਹੁਮਤ ਦੁਆਰਾ ਪਾਸ ਕੀਤੇ ਜਾ ਸਕਦੇ ਨੇ, ਤਾਂ ਉਹਦੇ ਲਈ ਬਹੁਮਤ ਕੀ ਚਾਹੀਦਾ ਬਈ? ਜਿਵੇਂ 55 ਬੰਦੇ ਆ ਗਏ ਮੰਨ ਲਓ, ਹਨਾ, ਤਾਂ ਇਹਦਾ ਬਹੁਮਤ ਕੀ ਹੋ ਜਾਊਗਾ ਬਈ? ਮੰਨ ਲਓ 30 25 ਦਾ, ਇੱਕ ਪਾਸੇ 30 ਹੋ ਗਏ, ਇੱਕ ਪਾਸੇ 25 ਹੋ ਗਏ, ਚਲੋ ਜੀ ਪਾਸ ਹੋ ਗਿਆ। ਮੰਨ ਲਓ 100 ਬੰਦਾ ਆ ਗਿਆ ਤਾਂ 100 ਬੰਦਿਆਂ ਦਾ ਬਹੁਮਤ ਕਿੰਨਾ ਹੋ ਗਿਆ ਜੀ? ਇੱਕ ਪਾਸੇ 51 ਬੰਦੇ ਹੋ ਗਏ, ਇੱਕ ਪਾਸੇ 49 ਬੰਦੇ ਹੋ ਗਏ, ਚਲੋ ਜੀ ਪਾਸ ਹੋ ਗਿਆ। ਇਸ ਤਰੀਕੇ ਨਾਲ ਸਧਾਰਨ ਬਹੁਮਤ ਦੁਆਰਾ ਪਾਸ ਹੋ ਜਾਂਦਾ ਹੈ। ਜਿਹੜਾ ਵਿਸ਼ੇਸ਼ ਬਹੁਮਤ ਹੁੰਦਾ ਵੀ ਇਹ ਦੋ ਪ੍ਰਕਾਰ ਦਾ ਹੁੰਦਾ। ਕਿਹੜਾ ਬਈ? ਇੱਕ ਤਾਂ ਹੁੰਦਾ ਜੀ ਕੁੱਲ ਸਦਨ ਦਾ ਬਹੁਮਤ, ਕੁੱਲ ਸਦਨ ਦਾ ਬਹੁਮਤ। ਹੁਣ ਕੁੱਲ ਸਦਨ ਦੇ ਬਹੁਮਤ ਦਾ ਕੀ ਮਤਲਬ ਹੋਇਆ ਬਈ? ਕੁੱਲ ਸਦਨ ਦੇ ਬਹੁਮਤ ਦਾ ਮਤਲਬ ਇਹ ਹੋਇਆ ਵੀ ਮੰਨ ਲਓ ਕੁੱਲ ਸੰਖਿਆ ਸਾਡੀ 543 ਹੈ, ਵਰਤਮਾਨ ਦੀ ਆਪਾਂ ਗੱਲ ਕਰਦੇ ਹਾਂ, ਉਹ ਤਾਂ 550 543 ਹੈ ਨਾ, ਤਾਂ ਇਹਦਾ ਬਹੁਮਤ ਕਿੰਨਾ ਹੋ ਗਿਆ ਜੀ? 272। ਤਾਂ ਇਹਦਾ ਬਹੁਮਤ, ਕੁੱਲ ਸਦਨ ਦਾ ਬਹੁਮਤ ਮਤਲਬ 272 ਬੰਦੇ ਤੁਹਾਡੇ ਨਾਲ ਹੋਣੇ ਚਾਹੀਦੇ ਨੇ, ਫਿਰ ਕਿਸੇ ਟੌਪਿਕ ਨੂੰ ਆਪਾਂ ਪਾਸ ਕਰ ਸਕਦੇ ਹੈਗੇ। ਠੀਕ ਹੈ। ਜਾਂ ਫਿਰ ਜਿੰਨੇ ਬੰਦੇ ਹਾਜ਼ਰ ਨੇ, ਜਿੰਨੇ ਬੰਦੇ ਹਾਜ਼ਰ ਨੇ ਤਾਂ ਹਾਜ਼ਰ ਦਾ 2/3, ਮੰਨ ਲਓ ਜੀ 200 ਬੰਦਾ ਹਾਜ਼ਰ ਹੈ ਤਾਂ ਇਹਦਾ 2/3 ਕਿੰਨਾ ਹੋ ਗਿਆ ਬਈ? ਇਹਦਾ 2/3 ਮੈਜੋਰਟੀ ਇਹਦੀ ਕਿੰਨੀ ਹੋ ਜਾਂਦੀ ਹੈਗੀ? ਤਾਂ ਇਹਦੀ 2/3 ਮੈਜੋਰਟੀ ਲਗਭਗ ਲਗਭਗ 138 ਦੇ ਕਰੀਬ। ਠੀਕ ਹੈ ਜੀ, 2/3 ਮੈਜੋਰਟੀ ਹੈ ਨਾ। ਜੇ 100 ਬੰਦਾ ਹਾਜ਼ਰ ਹੈ ਤਾਂ 66 ਬੰਦੇ, ਠੀਕ ਹੈ, ਇਹਦਾ 132 ਦੇ ਕਰੀਬ, ਸੌਰੀ 132 ਦੇ ਕਰੀਬ ਹੋ ਗਿਆ, 132 ਦੇ ਕਰੀਬ ਬੰਦੇ ਤੁਹਾਡੇ ਨਾਲ ਹੋਣੇ ਚਾਹੀਦੇ ਨੇਗੇ, ਤਾਂ 2/3 ਮੈਜੋਰਟੀ। ਇੱਕ ਹੁੰਦਾ ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ। ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ ਮਤਲਬ ਕੀ ਹੋ ਗਿਆ? ਵਿਸ਼ੇਸ਼ ਬਹੁਮਤ ਤਾਂ ਦੇਖੋ ਇਹੀ ਹੋ ਗਿਆ। ਹੁਣ ਜਿਵੇਂ ਇੱਕ ਸਾਡੇ ਨਾ ਪਿੱਛੇ ਜੇ GST ਲਾਗੂ ਕੀਤਾ ਸੀ, ਹੁਣ ਤਾਂ ਖੈਰ ਪੁਰਾਣਾ ਹੋ ਗਿਆ ਚਲੋ ਇਹ, ਤਾਂ GST ਲਾਗੂ ਕਰਨ ਲਈ ਰਾਜਾਂ ਦੀ ਸਹਿਮਤੀ ਵੀ ਜ਼ਰੂਰੀ ਸੀ। ਤਾਂ ਜਿੰਨੀਆਂ ਸਾਡੀ ਵਿਧਾਨ ਸਭਾਵਾਂ ਨੇ, ਜਿਵੇਂ ਸਾਡੇ 28 ਰਾਜਾਂ ਦੀ ਵਿਧਾਨ ਸਭਾਵਾਂ ਨੇਗੀਆਂ, ਤਿੰਨ ਸਾਡੇ UTC ਵਿਧਾਨ ਸਭਾਵਾਂ ਨੇ, ਤਾਂ ਟੋਟਲ ਸਾਡੇ 31 ਵਿਧਾਨ ਸਭਾਵਾਂ ਹੋ ਗਈਆਂ। ਤਾਂ 31 ਦੇ ਵਿੱਚੋਂ 16 ਰਾਜਾਂ ਦੁਆਰਾ ਇਹ ਪਾਸ ਕਰਨਾ ਜ਼ਰੂਰੀ ਹੈ ਬਈ।
16 ਰਾਜਾਂ ਦੁਆਰਾ ਇਹਨੂੰ ਪਾਸ ਕਰਨਾ ਜ਼ਰੂਰੀ ਹੈ, ਫਿਰ ਹੀ ਇਹ ਬਿੱਲ ਕਾਨੂੰਨ ਬਣ ਸਕਦਾ ਹੁੰਦਾ, ਅਦਰਵਾਈਜ਼ ਬਿੱਲ ਨਹੀਂ। ਤਾਂ ਇਸ ਤਰੀਕੇ ਸਾਡਾ ਕਨਸਟੀਟਿਊਸ਼ਨ ਲਚਕੀਲਾ ਵੀ ਹੈ ਤੇ ਸਾਡਾ ਕਨਸਟੀਟਿਊਸ਼ਨ ਕਠੋਰ ਵੀ ਹੈ। ਪੜ੍ਹ ਕੇ ਆਏ ਨਾ ਆਪਾਂ, ਪਹਿਲਾਂ ਪੜ੍ਹਦੇ ਹੁੰਦੇ ਇਹਦੇ ਬਾਰੇ, ਹੈ ਨਾ? ਤਾਂ ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰਨਾ ਆਪਾਂ, ਚੰਗੀ ਤਰ੍ਹਾਂ ਦਿਮਾਗ 'ਚ ਫਿੱਟ ਕਰ ਲੈਣਾ ਆਪਾਂ। ਸਧਾਰਨ ਬਹੁਮਤ, ਵਿਸ਼ੇਸ਼ ਬਹੁਮਤ, ਵਿਸ਼ੇਸ਼ ਬਹੁਮਤ ਪਲੱਸ ਰਾਜਾਂ ਦੀ ਸਹਿਮਤੀ ਦੇ ਦੁਆਰਾ ਇਹਨੂੰ ਕੀਤਾ ਜਾ ਸਕਦਾ ਬਈ। ਗੱਲ ਕਲੀਅਰ ਹੈ? ਚਲੋ, ਹੁਣ ਆਪਾਂ ਕਿਹਦੀ ਗੱਲ ਕਰਦੇ ਸੀ? ਆਪਾਂ ਗੱਲ ਕਰਦੇ ਸੀਗੇ ਵਿਸ਼ੇਸ਼, ਸੌਰੀ, ਸਧਾਰਨ ਮਤਲਬ ਸੰਵਿਧਾਨ ਸੰਸ਼ੋਧਨ ਬਿੱਲ ਦੀ। ਤਾਂ ਇਹਦੀਆਂ ਕੀ ਵਿਸ਼ੇਸ਼ਤਾਵਾਂ ਨੇ ਬਈ? ਇਹਦੀਆਂ ਵਿਸ਼ੇਸ਼ਤਾਵਾਂ ਕਰ ਲਓ। ਜਦੋਂ ਤੁਸੀਂ ਵਿਸ਼ੇਸ਼ਤਾਵਾਂ ਕਰ ਲੈਂਦੇ ਹੋ ਨਾ, ਤਾਂ ਫਿਰ ਤੁਸੀਂ ਕੁਐਸਚਨ ਨੂੰ ਦਿਮਾਗ 'ਚ ਚੰਗੀ ਤਰ੍ਹਾਂ ਫਿੱਟ ਕਰ ਲੈਂਦੇ ਹੋ। ਜਿਵੇਂ ਇਹਦੀ ਵਿਸ਼ੇਸ਼ਤਾ ਕੀ ਹੈ ਬਈ? ਰਾਜ ਸਭਾ ਤੇ ਲੋਕ ਸਭਾ ਦੀ ਪਾਵਰ ਇਹਦੇ ਉੱਪਰ ਕੀ ਹੈ? ਸਮਾਨ ਹੈ। ਠੀਕ ਹੈ ਜੀ। ਕੋਈ ਵਿਵਾਦ ਹੋਇਆ, ਕੋਈ ਵਿਵਾਦ ਤੇ ਬਿੱਲ ਕੀ ਹੋ ਜਾਂਦਾ ਹੈ? ਬਿੱਲ ਹੋ ਜਾਂਦਾ ਖਤਮ। ਮਤਲਬ ਇਹਦੇ ਉੱਪਰ ਜੁਆਇੰਟ ਸੈਸ਼ਨ ਨਹੀਂ ਆ ਸਕਦਾ। ਜੇ ਖਤਮ ਹੋ ਗਿਆ ਤਾਂ ਸਾਂਝਾ ਸੈਸ਼ਨ ਇਹਦੇ ਉੱਪਰ, ਸਾਂਝਾ ਸੈਸ਼ਨ ਇਹਦੇ ਉੱਪਰ ਨਹੀਂ ਹੈਗਾ ਵੀ, ਸਾਂਝਾ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ ਇਹਦੇ ਉੱਪਰ। ਠੀਕ ਹੈ। ਤੇ ਕੋਈ ਵੀ ਵੀਟੋ ਦਾ ਇਸਤੇਮਾਲ ਇਹਦੇ ਉੱਪਰ ਨਹੀਂ ਕੀਤਾ ਜਾਂਦਾ, ਕੋਈ ਵੀਟੋ ਨਹੀਂ ਇਹਦੇ ਉੱਪਰ ਲੱਗਦੀ ਹੈਗੀ ਬਈ। ਸਮਝ ਰਹੇ ਹੋ ਗੱਲ? ਠੀਕ ਹੈ ਜੀ। ਚਲੋ, ਕਿਸੇ ਪ੍ਰਕਾਰ ਦੀ ਵੀਟੋ ਦਾ ਇਸਤੇਮਾਲ ਇਹਦੇ ਉੱਪਰ ਨਹੀਂ ਕੀਤਾ ਜਾਂਦਾ ਹੁੰਦਾ ਵੀ, ਤੇ ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਯਾਦ ਕਰਨਾ ਆਪਾਂ। ਠੀਕ ਹੈ। ਆ ਕੁਝ ਵਿਸ਼ੇਸ਼ਤਾਵਾਂ ਨੇ। ਹੁਣ ਵਿਸ਼ੇਸ਼ਤਾਵਾਂ ਤੁਹਾਡੇ ਦਿਮਾਗ 'ਚ ਆ ਗਈਆਂ ਤਾਂ ਫਿਰ ਤੁਸੀਂ ਨਾਲ ਦੀ ਨਾਲ ਕੰਸਟੀਟਿਊਸ਼ਨ ਨੂੰ, ਅਮੈਂਡਮੈਂਟ ਬਿੱਲ ਨੂੰ ਸਮਝੋਗੇ ਨਾਲ ਦੀ ਨਾਲ। ਠੀਕ ਹੈ। ਚਲੋ, ਇਹਦੇ ਤੋਂ ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇ ਦਾਂ ਬਈ, ਸਾਡਾ PSTET ਦਾ ਬੈਚ ਮਹਾਪੈਕ ਆਫਰ, ਪਿਛਲੇ ਬੈਚ ਦੇ ਵਿੱਚ ਵੀ ਪੰਜਾਬ ਦੇ ਸਭ ਤੋਂ ਹਾਈਐਸਟ ਰਿਜ਼ਲਟ ਦੇਣ ਵਾਲਾ YADU EDUCATION, ਪਹਿਲੇ ਦਿਨ ਤੋਂ ਰਿਜ਼ਲਟ। ਤੁਸੀਂ ਸਾਡੇ ਰਿਜ਼ਲਟ ਜਾ ਕੇ ਸਾਡੀ YouTube ਤੇ ਚੈੱਕ ਕਰ ਸਕਦੇ ਹੋ, ਸ਼ਾਰਟ 'ਚ ਜਾ ਕੇ ਚੈੱਕ ਕਰ ਸਕਦੇ ਹੋਗੇ। ਠੀਕ ਹੈ। ਤਾਂ ਆਪਣੇ ਸਾਥੀ ਮਿੱਤਰਾਂ ਨੂੰ ਜ਼ਰੂਰ ਰਿਕਮੈਂਡ ਕਰਨੀ ਹੈ। ਸਾਡਾ ਇਹ ਬੈਚ ਸਿਰਫ 3500 ਰੁਪਏ ਦਾ ਦੇ ਰਹੇ ਤੇ ਨਾਲ ਸਾਡੀ CDP ਦੀ ਪੰਜਾਬ ਦੀ ਪਹਿਲੀ ਬੁੱਕ ਹੈ ਜਿਹੜੀ ਇਹ CDP ਦੀ। ਸਭ ਕੁਝ ਪਹਿਲੇ ਹੀ ਹੁੰਦਾ ਹੈ, ਅਸੀਂ ਵੀ ਪਹਿਲੇ ਹੀ, ਹੈ ਨਾ ਜੀ, ਪਰਮਾਤਮਾ ਦੀ ਕਿਰਪਾ ਨਾਲ ਸਭ ਤੋਂ ਵਧੀਆ ਰਿਜ਼ਲਟ ਅਸੀਂ ਦਿੱਤੇ ਨੇਗੇ। ਤਾਂ ਤੁਸੀਂ ਜੁਆਇਨ ਕਰ ਸਕਦੇ ਹੋ, ਸਿਰਫ 3500 ਰੁਪਏ ਦਾ ਬੈਚ ਹੈ ਬਈ। ਠੀਕ ਹੈ ਜੀ। ਇਹਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਠੀਕ ਹੈ। ਤੇ ਕਾਲ WhatsApp ਕਰ ਸਕਦੇ ਹੋ। ਆਫਲਾਈਨ ਕਰਨਾ ਤਾਂ YLS academy Budhlada ਦੇ ਵਿੱਚ, ਬੱਸ ਸਟੈਂਡ ਦੇ ਨੇੜੇ ਹੈ। ਠੀਕ ਹੈ। ਤੁਸੀਂ ਜੁਆਇਨ ਕਰ ਸਕਦੇ ਹੋ ਸਾਡੀ ਅਕੈਡਮੀ ਨੂੰ। ਰਾਇਲ ਸਿਟੀ ਰੋਡ ਦੇ ਉੱਪਰ ਹੈ, ਪੰਪ ਜਿਹੜਾ ਹੈ ਨਾ, ਉਹਦੇ ਨਾਲ ਮੁੜ ਕੇ ਜਿਹੜੀ ਗਲੀ ਹੈ, ਉਹਦੇ ਵਿੱਚ YLS academy ਹੈਗੀ ਹੈ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ ਜਾ ਕੇ। ਠੀਕ ਹੈ। ਅੱਛਾ, ਹੁਣ ਆਪਾਂ ਇਹਨੂੰ ਲੋਕ ਸਭਾ 'ਚ ਲੈ ਆਓ, ਰਾਜ ਸਭਾ 'ਚ ਲੈ ਆਓ ਬਈ। ਠੀਕ ਹੈ। ਤਾਂ ਲੋਕ ਸਭਾ ਲਿਆਂਦਾ, ਰਾਜ ਸਭਾ ਲਿਆਂਦਾ। ਠੀਕ ਹੈ। ਤਾਂ ਉਹੀ ਪਹਿਲਾ ਪੜਾਅ, ਦੂਸਰਾ ਪੜਾਅ, ਤੀਸਰਾ ਪੜਾਅ, ਸਭ ਕੁਝ ਚੱਲਦਾ ਸੇਮ ਉਵੇਂ। ਫਿਰ ਸਦਨ 'ਚ ਚਲਿਆ ਗਿਆ ਜੀ ਇੱਧਰ। ਜੇ ਕਿਤੇ ਲੜਾਈ ਪੜਾਈ ਹੋ ਗਈ ਬਈ, ਫਿਰ ਬਿੱਲ ਕੀ ਹੋ ਜਾਊਗਾ? ਖਤਮ ਹੋ ਜਾਊਗਾ। ਹੁਣ ਲੜਾਈ ਪੜਾਈ ਨਹੀਂ ਹੁੰਦੀ ਹੈਗੀ ਤਾਂ ਬਿੱਲ ਚਲਿਆ ਜਾਊਗਾ ਭਾਰਤ ਦੇ ਰਾਸ਼ਟਰਪਤੀ ਕੋਲ। ਰਾਸ਼ਟਰਪਤੀ ਫਿਰ ਉਹੀ 111 ਆਰਟੀਕਲ ਦਾ ਕੰਮ, ਠੀਕ ਹੈ ਜੀ, ਉਹਦੇ ਦੁਆਰਾ ਨੂੰ ਬਿੱਲ ਨੂੰ ਪਾਸ ਕਰੂਗਾ। ਠੀਕ ਹੈ। ਤਾਂ ਬਿੱਲ ਕੀ ਬਣ ਜਾਂਦਾ? ਇਸ ਤੋਂ ਬਾਅਦ ਇਹ ਕਾਨੂੰਨ ਬਣ ਜਾਂਦਾ। ਇਹਦਾ ਮਤਲਬ ਕੀ ਹੈ ਵੀ ਰਾਸ਼ਟਰਪਤੀ ਕੰਸਟੀਟਿਊਸ਼ਨ ਅਮੈਂਡਮੈਂਟ ਬਿੱਲ ਦੇ ਉੱਪਰ ਕਿਸੇ ਵੀ ਪ੍ਰਕਾਰ ਦੀ ਵੀਟੋ ਦਾ ਇਸਤੇਮਾਲ ਨਹੀਂ ਕਰ ਸਕਦੇ ਬਈ, ਨਹੀਂ ਕਰ ਸਕਦੇ ਹੁੰਦੇ ਬਈ।
ਹਾਂ, ਠੀਕ ਹੈ, ਤੁਸੀਂ ਪਾਸ ਕਰ ਲਿਆ ਤਾਂ ਫਿਰ ਆਪਣੇ ਸਾਥੀ ਮਿੱਤਰਾਂ ਨੂੰ ਰਿਕਮੈਂਡ ਕਰ ਦਿਆ ਕਰੋ ਯਾਰ। ਜਾਣ ਪਛਾਣ ਦੇ ਤੁਹਾਡੇ ਬੰਦੇ ਹੋਣਗੇ ਕੋਈ ਸਾਥੀ ਮਿੱਤਰ ਦੇ ਦੋਸਤ ਰਿਸ਼ਤੇਦਾਰ, ਉਹਨੂੰ ਰਿਕਮੈਂਡ ਕਰਿਆ ਕਰੋ ਪਲੀਜ਼, ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤਾਂ ਇਹ ਸੀ ਤੁਹਾਡੀ ਬਈ ਅੱਜ ਦੀ ਇੱਕ ਕਲਾਸ, ਜਿਹਦੇ ਵਿੱਚ ਅਸੀਂ ਗੱਲ ਕੀਤੀ ਹੈ ਮਨੀ ਬਿੱਲ ਦੀ, ਫਾਈਨਾਂਸ ਬਿੱਲ ਦੀ ਤੇ ਕੰਸਟੀਟਿਊਸ਼ਨ ਅਮੈਂਡਮੈਂਟ ਬਿੱਲ ਦੀ। ਇਹ ਤੁਹਾਡੇ PSTET ਵਾਸਤੇ ਜਾਂ ਹਰ ਐਗਜ਼ਾਮ ਵਾਸਤੇ ਮੋਸਟ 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 ਇੰਪੋਰਟੈਂਟ ਹੈ ਜੀ ਤੁਹਾਡੇ ਵਾਸਤੇ, ਠੀਕ ਹੈ ਜੀ। ਹਾਂ, ਦੱਸ ਦਿਓ, ਕੋਈ ਗੱਲ ਨਹੀਂ, ਮੈਸੇਜ ਕਰ ਦਿਓ। 9750439 ਨੰਬਰ ਹੈਗਾ ਆਫੀਸ਼ੀਅਲ, ਤਾਂ ਉਹਦੇ ਉੱਪਰ ਕਾਲ WhatsApp ਕਰ ਸਕਦੇ ਹੋ ਵੀ, ਜਾਣਕਾਰੀ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ, ਕਲੀਅਰ। ਤੇ ਚਲੋ ਜੀ, thank you very much. ਤੇ ਆਪਾਂ ਗੱਲ ਕਰਾਂਗੇ ਅੱਜ 9 ਵਜੇ। 9 ਵਜੇ ਆਪਾਂ ਕਾਹਦੀ ਗੱਲ ਕਰਾਂਗੇ? 9 ਵਜੇ ਆਪਾਂ ਗੱਲ ਕਰਾਂਗੇ ਕਾਰਲ ਮਾਰਕਸ ਦੀ, ਇੱਕ ਯੁੱਗ ਪ੍ਰਵਰਤਕ ਦੀ ਗੱਲ ਕਰਾਂਗੇ, ਉਹਦੇ MCQ ਆਪਾਂ ਕਰਨੇ ਨੇ ਵੀ ਟੌਪ ਲੈਵਲ ਦੇ, ਠੀਕ ਹੈ। Thank you very much ਜੀ। ਰਿਪਲਾਈ ਨਹੀਂ ਕਰ ਰਹੇ ਤੁਸੀਂ, ਕਿਹੜਾ ਰਿਪਲਾਈ ਦੱਸੋ ਬਾਈ, ਰਿਪਲਾਈ ਕਿਉਂ ਨਹੀਂ ਕਰਦੇ ਹੈਗੇ? Thank you by, thank you. ਠੀਕ ਹੈ, ਚਲੋ ਤਾਂ ਮਿਲਦੇ ਹਾਂ ਇੱਕ ਨਵੀਂ ਕਲਾਸ ਦੇ ਨਾਲ। Thank you very much. ਤੇ 9 ਵਜੇ ਆਪਾਂ ਕਾਰਲ ਮਾਰਕਸ ਨੂੰ ਕਰਾਂਗੇ ਬਈ, ਠੀਕ ਹੈ। Thank you by.